ਇਸ ਵੇਲੇ ਭਾਰਤ ਅਤੇ ਪਾਕਿਸਤਾਨ ਉਸ ਕਰੂਸ਼ੀਅਲ ਮੋੜ ਦੇ ਉੱਤੇ ਖੜੇ ਹੈ ਜਿੱਥੇ ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕੋਈ ਕੁਝ ਨਹੀਂ ਕਹਿ ਸਕਦਾ। ਅੱਜ ਪੰਜ ਵਜੇ ਦੇ ਕਰੀਬ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ ਔਰ ਉਸ ਤੋਂ ਬਾਅਦ ਅੱਠ ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੂਰੇ ਦੇਸ਼ ਨੂੰ ਸੰਬੋਧਨ ਹੋਣਗੇ। ਸੱਤ ਮਈ ਤੋਂ ਸ਼ੁਰੂ ਹੋਇਆ ਇਹ ਸਾਰਾ ਮਸਲਾ ਹੁਣ ਤੱਕ ਇਸ ਕਦਰ ਵੱਧ ਗਿਆ ਕਿ ਦੋਵੇਂ ਪਾਸੇ ਦੀਆਂ ਸਥਿਤੀਆਂ ਤਣਾਅਪੂਰਵਕ ਨਜ਼ਰ ਆਈਆਂ ਨੇ। ਦੋਵੇਂ ਪਾਸੇ ਦੋਵੇਂ ਮੁਲਕਾਂ ਦੇ ਵੱਲੋਂ ਵੱਖ-ਵੱਖ ਕਿਸਮ ਦੀਆਂ ਗੱਲਾਂ ਕਹੀਆਂ ਗਈਆਂ, ਲਗਾਤਾਰ ਹਮਲੇ ਵੀ ਹੋਏ ਔਰ ਇਹਦੇ ਦਰਮਿਆਨ ਹੁਣ ਇਹ ਮਾਮਲਾ ਇੱਕ ਟੇਬਲ ਟਾਕ ਤੇ ਪਹੁੰਚਿਆ, ਪਰ ਉਹ ਟੇਬਲ ਟਾਕ ਵੀ ਮੁਲਤਵੀ ਕਰ ਦਿੱਤੀ ਗਈ। ਪਹਿਲਾਂ ਸਵੇਰੇ ਬਾਰਾਂ ਵਜੇ ਹੋਣੀ ਸੀ ਔਰ ਹੁਣ ਪੰਜ ਵਜੇ ਉਹਦਾ ਸਮਾਂ ਮੁਲਤਵੀ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਅੱਠ ਵਜੇ, ਰਾਤ ਅੱਠ ਵਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਨੂੰ ਸੰਬੋਧਨ ਹੋਣਗੇ। ਪਰ ਇਸ ਇਸ ਸਾਰੇ ਕਾਸੇ ਦੇ ਦਰਮਿਆਨ ਹੋਇਆ ਕੀ ਹੈ, ਕੀ ਕੁਝ ਵਾਪਰਿਆ ਔਰ ਕਿਉਂ ਵਾਪਰਿਆ, ਇਹਦੇ ਉੱਤੇ ਇੱਕ ਝਾਤ ਮਾਰਨੀ ਜ਼ਰੂਰੀ ਹੈ। ਕੀ ਕੁਝ ਹੋਇਆ, ਇਹਦੇ ਕਾਰਨਾਂ ਦੇ ਉੱਤੇ ਝਾਤ ਮਾਰਨੀ ਜ਼ਰੂਰੀ ਹੈ। ਔਰ ਮੇਰੇ ਨਾਲ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਮੌਜੂਦ ਨੇ। ਸਿੰਘ ਸਾਹਿਬ, ਸਮਾਂ ਦਿੱਤਾ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਹਿਬ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਮੈਂ ਇਹੀ ਜਾਣਨਾ ਚਾਹੁੰਦਾ ਕਿਉਂਕਿ ਇਸ ਵੇਲੇ ਸਾਰਾ ਦੇਸ਼ ਇਸੇ ਗੱਲ ਤੇ ਨਿਗਾਹ ਟਿਕਾ ਕੇ ਬੈਠਾ ਕਿ ਹੋਣ ਕੀ ਵਾਲਾ। ਹਰ ਕੋਈ ਇਹ ਜਾਣਨਾ ਚਾਹੁੰਦਾ ਹੋਣ ਕੀ ਵਾਲਾ। ਇਨਫੈਕਟ ਸੱਤ ਤਰੀਕ ਤੋਂ ਬਾਅਦ ਹੁਣ ਤੱਕ ਹਰ ਕੋਈ ਇਹੀ ਜਾਣਨਾ ਚਾਹੁੰਦਾ ਕਿ ਹੁਣ ਅੱਗੇ ਕੀ ਹੋਵੇਗਾ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਅੱਜ ਟੇਬਲ ਟਾਕ ਹੋਣ ਜਾ ਰਹੀ ਹੈ ਉਹ ਕਿਹੜੇ ਸਿੱਟਿਆਂ ਦੇ ਉੱਤੇ ਪਹੁੰਚੇਗੀ, ਕੀ ਕੁਝ ਉੱਥੇ ਫੈਸਲਾ ਹੋ ਸਕਦਾ?
ਦੇਖੋ ਸਾਹਿਬ ਸਿੰਘ ਜੀ, ਗੱਲ ਏਦਾਂ ਹੈ, ਸਿੱਟਾ ਤੇ ਜਿਹੜਾ ਹੈਗਾ ਉਹ ਤੇ ਸਾਰੇ ਅਸੀਂ ਸਮਝਦੇ ਹਾਂ ਕਿ ਅਸੀਂ ਅਮਨ ਸ਼ਾਂਤੀ, ਸਪੈਸ਼ਲੀ ਬਤੌਰ ਸਿੱਖ ਕਹਿ ਲਓ, ਪੰਜਾਬੀ ਕਹਿ ਲਓ, ਇਹ ਤੇ ਸਾਡਾ ਡੀਐਨਏ ਹੈ, ਇਹ ਸਾਡਾ ਸਿਧਾਂਤ ਹੈ, ਠੀਕ ਹੈ ਨਾ।
ਹੂੰ ਹੂੰ
ਅਸੀਂ ਅਸੀਂ ਪਿਆਰ ਮੁਹੱਬਤ ਦੀ ਗੱਲ ਤੇ ਅਮਨ ਸ਼ਾਂਤੀ ਦੀ ਗੱਲ ਹਮੇਸ਼ਾ ਹੀ ਉਹਦੇ ਲਈ ਅਸੀਂ ਸਰਬੱਤ ਦੇ ਭਲੇ ਦੇ ਵਿੱਚ ਵੀ ਅਸੀਂ ਅਰਦਾਸ ਰੋਜ਼ ਕਰਦੇ ਹਾਂ, ਠੀਕ ਹੈ।
ਹੂੰ
ਸੋ ਇਹ ਜਿਹੜਾ ਹੈਗਾ, ਕੋਈ ਵੀ ਬੰਦਾ ਮਾਰਿਆ ਜਾਂਦਾ ਹੈ, ਮਰਦਾ ਹੈ, ਭਾਵੇਂ ਜਿੱਥੇ ਵੀ ਹੋਵੇ ਦੁਨੀਆ 'ਚ, ਦੁੱਖ ਹੋਣਾ ਚਾਹੀਦਾ ਸਾਨੂੰ, ਠੀਕ ਹੈ ਨਾ। ਹਾਂ ਠੀਕ ਹੈ, ਜਿਹੜਾ ਹੋਇਆ ਸੀਗਾ ਬਾਈ ਤਰੀਕ ਨੂੰ ਪਹਿਲਗਾਮ ਦੇ ਵਿੱਚ, ਬਹੁਤ ਛੱਬੀ ਬੰਦਿਆਂ ਦਾ ਜਿਹੜਾ ਕਤਲ ਹੋਇਆ ਸੀਗਾ, ਉਹ ਬਹੁਤ ਮੰਦਭਾਗੀ ਘਟਨਾ ਸੀਗੀ।
ਹੂੰ
ਪਰ ਇਹ ਕਹਿੰਦਿਆਂ ਹੋਇਆਂ ਦੇਖੋ, ਸਿੱਧੀ ਗੱਲ ਹੈ, ਉਹਦੇ ਵਿੱਚ ਵੀ ਰਾਦਰ then ਆਪਾਂ ਨੂੰ ਉਹ ਜਿਹੜਾ ਉਹਦੇ ਵਿੱਚ ਸਵਾਲ ਪੁੱਛਣੇ ਕਿ ਵੀ ਉਹ ਬੰਦੇ ਕਿੱਥੋਂ ਆਏ, ਆਫਟਰ ਆਲ ਦੋ ਸੌ ਕਿਲੋਮੀਟਰ ਅੰਦਰ ਉਹ ਭਾਰਤ ਦੀ ਟੈਰੀਟਰੀ ਦੇ ਵਿੱਚ ਆ ਗਏ, ਠੀਕ ਹੈ ਨਾ।
ਹੂੰ
ਉੱਥੇ ਜਾ ਕੇ ਉਹਨਾਂ ਨੇ ਇਹ ਵਾਰਦਾਤ ਵੀ ਕਰ ਲਈ। ਉਹਨਾਂ ਦੇ ਨਾ ਹਥਿਆਰ ਫੜੇ ਗਏ ਅੱਜ ਤੱਕ ਤੇ ਨਾ ਹੀ ਕੁਝ ਹੋਰ ਚੀਜ਼ਾਂ। ਠੀਕ ਹੈ, ਇਹਨਾਂ ਨੇ ਕੁਝ ਕਿਹਾ, ਬਟ ਹੁਣ ਅਨਫੋਰਚੂਨੇਟਲੀ you ਸੀ ਇਹ ਸੀਕ੍ਰੇਸੀ ਦੇ ਵਿੱਚ ਸਾਰਾ ਕੰਮ ਜਿਹੜਾ ਹੁੰਦਾ ਨਾ ਕਿ ਜੀ ਅਸੀਂ ਉੱਥੇ ਜੀ ਅਸੀਂ ਇਹਨਾਂ ਦੇ ਉਹ ਟਰੇਸ ਕਰ ਲਿਆ ਸੀਗਾ ਕਿ ਜੀ ਇਹਨਾਂ ਦੀ ਉਹ ਉਹਨਾਂ ਦੀ ਜਿਹੜੀ ਗੱਲਬਾਤ ਚੱਲਦੀ ਸੀਗੀ ਉਹ ਪਤਾ ਨਹੀਂ ਸਿੰਧ ਕਿੱਥੇ ਚੱਲਦੀ ਸੀਗੀ, ਤੇ ਉਸ ਹਿਸਾਬ ਨਾਲ ਇਹਨਾਂ ਨੇ ਅੰਦਾਜ਼ਾ ਲਾ ਲਿਆ। ਚਲੋ ਮੈਂ ਮੰਨ ਵੀ ਲਵਾਂ ਕਿ ਵੀ ਉੱਥੋਂ ਆਏ ਸੀਗੇ, ਪਰ ਇਹ ਦੋ ਸੌ ਕਿਲੋਮੀਟਰ ਕਿੱਦਾਂ ਤੁਰ ਗਏ ਅੰਦਰ?
ਹੂੰ
ਸੋ ਇਹ ਇਹ ਤੁਹਾਨੂੰ ਇਸ ਚੀਜ਼ ਦੇ ਉੱਤੇ ਤੁਹਾਨੂੰ ਮਤਲਬ ਸੋਚਣ ਨੂੰ ਮਜਬੂਰ ਹੋਣਾ ਮਜਬੂਰ ਮਜ਼ਬੂਤ ਹੋਣਾ ਚਾਹੀਦਾ ਤੇ ਤੁਹਾਡੀ ਇਸ ਪਾਸੇ ਨਿਗਾਹ ਹੋਣੀ ਚਾਹੀਦੀ ਹੈ ਕਿ ਵੀ ਆਫਟਰ ਆਲ ਇਹਨਾਂ ਨੂੰ ਸ਼ੈ ਕਿਹਨੇ ਦਿੱਤੀ।
ਹੂੰ
ਤੇ ਅਗਰ ਆਪਾਂ ਕਹਿੰਦੇ ਆ ਕਿ ਵੀ ਕਸ਼ਮੀਰ, ਅੱਛਾ ਉਸ ਤੋਂ ਬਾਅਦ ਕੀ ਹੋਇਆ ਕਿ ਕਸ਼ਮੀਰੀਆਂ ਨੇ ਦੇਖੋ ਇਕਜੁੱਟ ਹੋ ਕੇ ਤੇ ਉਹ ਪੂਰੇ ਦੇਸ਼ ਨਾਲ ਖੜ ਗਏ ਇਸ ਹਾਦਸਾ ਦੇ ਉਲਟ, ਕਿਉਂਕਿ ਇਨਸਾਨੀਅਤ ਦੇ ਉੱਤੇ ਬੜਾ ਵੱਡਾ ਧੱਬਾ ਸੀਗਾ, ਠੀਕ ਹੈ ਨਾ। ਉਹ ਗੱਲ ਹੋ ਗਈ, ਉਹ ਖੜ ਗਏ ਤੇ ਉਹਨਾਂ ਦਾ ਹੱਥ ਫੜਨ ਦੀ ਬਜਾਏ ਕੀ ਹੋਇਆ ਕਿ ਥਾਂ ਥਾਂ ਤੇ ਤੇ ਮੈਂ ਇਹ ਵੀ ਗੱਲ ਤੁਹਾਨੂੰ ਦੱਸਾਂ ਸਾਹਿਬ ਸਿੰਘ ਜੀ ਕਿ ਮੇਰਾ ਹੀ ਸਕੂਲ ਦਾ ਦੋਸਤ ਹੈਗਾ, ਭਾਵੇਂ ਮੇਰਾ ਸੀਨੀਅਰ ਹੈ, ਕਰਨ ਥਾਪੜ, ਉਹਨੂੰ ਫਿਰ ਮੈਂ ਹਾਰ ਕੇ, ਮੈਂ ਤੇ ਪਿੰਡ ਸੀਗਾ ਅੰਮ੍ਰਿਤਸਰ ਜ਼ਿਲ੍ਹੇ 'ਚ ਜਦੋਂ ਇਹ ਮੈਂ ਮੈਂ ਪਿਛਲੇ ਸੱਤ ਤਰੀਕ ਤੋਂ, ਮਤਲਬ ਮੈਂ ਉੱਥੇ ਪੰਜ ਤਰੀਕ ਤੋਂ ਲੈ ਕੇ ਅੱਠ ਤਰੀਕ ਤੱਕ ਉੱਥੇ ਸੀਗਾ, ਤੇ ਮੈਂ ਉਹਨੂੰ ਉੱਥੋਂ ਮੈਂ ਮੇਲ ਭੇਜੀ, ਮੈਂ ਕਿਹਾ ਕੀ ਹੈ ਤੂੰ ਆਪਣੀ ਆਪਣੀ ਇੰਟਰਵਿਊ ਦੇ ਵਿੱਚ ਤੂੰ ਮੁੜ ਮੁੜ ਕਹੀ ਜਾਂਦਾ ਕਿ ਵੀ ਪੰਜਾਬ ਤੇ ਉੱਤਰਾਖੰਡ ਦੇ ਵਿੱਚ ਕਸ਼ਮੀਰੀਆਂ ਨੂੰ ਔਖਾ ਕੀਤਾ ਗਿਆ, ਕਸ਼ਮੀਰੀ ਸਟੂਡੈਂਟਸ ਨੂੰ। ਉਹ ਮੈਂ ਕਿਹਾ ਅਸੀਂ ਤਾਂ ਇੱਥੇ ਸਗੋਂ ਉਸੇ ਟਾਈਮ ਕਹਿਤਾ ਸੀਗਾ ਸਾਡੇ, ਮੈਂ ਉਹਨੂੰ ਫਿਰ ਫੋਟੋ ਵੀ ਭੇਜੀ, ਅਸੀਂ ਕੇਂਦਰੀ ਸਿੰਘ ਸਭਾ ਤੋਂ ਕੁਝ ਕਸ਼ਮੀਰੀ ਲੜਕਿਆਂ ਨੂੰ ਅਸੀਂ ਹਵਾਈ ਅੱਡੇ ਤੇ ਲੈ ਕੇ ਗਏ ਚੰਡੀਗੜ੍ਹ, ਤੇ ਉਹਨਾਂ ਨੂੰ ਅੱਗੇ ਜਾ ਕੇ ਅਸੀਂ ਮੇਰੇ ਆਪਣੇ ਜਿਹੜੇ ਸੈਕਟਰੀ ਨੇ ਖੁਸ਼ਹਾਲ ਸਿੰਘ ਜੀ ਜਾਂ ਗੁਰਸ਼ਮਸ਼ੀਰ ਸਾਡੇ ਪੱਤਰਕਾਰ ਨੇ ਤੇ ਸੰਦੀਪ ਉਹ ਵੀ ਸਾਡੇ ਨਾਲ ਮੀਡੀਆ ਵਾਲੇ, ਇਹ ਬਕਾਇਦਾ ਉਹਨਾਂ ਕੁੜੀਆਂ ਨੂੰ ਲੈ ਕੇ ਉੱਥੇ ਗਏ ਤੇ ਉਹਨਾਂ ਨੂੰ ਮਤਲਬ ਕਿਹਾ ਵੀ ਤੁਸੀਂ ਘਰ ਜਾਓ। ਤੇ ਮੈਂ ਕਿਹਾ ਤੁਸੀਂ ਤੇ ਹੁਣ ਕਸ਼ਮੀਰੀਆਂ ਤੇ ਹੱਥ ਫੜਨ ਦੀ ਬਜਾਏ ਤੁਸੀਂ ਉਹਨਾਂ ਨੂੰ ਫਿਰ ਟਾਰਗੇਟ ਕਰਤਾ। ਦੇਖੋ ਤੁਸੀਂ ਏਲੀਅਨੇਟ ਨਾ ਕਰੋ। ਇਹੀ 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 ਇੱਕ ਇਹੀ ਇੱਕ ਮਤਲਬ ਪੱਤਰਕਾਰ ਨੇ ਪੱਤਰਕਾਰਾਂ ਨੇ ਆਪਣੇ ਨਿਰੂਪਮਾ ਸੁਬਰਾਮਨਿਅਮ ਉਹਨਾਂ ਦਾ ਆਪਣੇ ਟ੍ਰਿਬਿਊਨ ਦੇ ਵਿੱਚ ਆਰਟੀਕਲ ਆਇਆ ਸੀਗਾ ਬੜਾ ਵਧੀਆ ਕਿ ਤੁਸੀਂ ਕੀਤਾ ਕੀ ਹੈ। ਤੁਸੀਂ ਹੁਣ ਤੁਸੀਂ ਨੌ ਘਰ ਜਾਂ ਅੱਠ ਜਾਂ ਨੌ ਘਰ ਤੁਸੀਂ ਉੱਥੇ ਬਲਾਸਟ ਕਰਤੇ ਕਸ਼ਮੀਰ 'ਚ, ਠੀਕ ਹੈ ਨਾ, ਜਦੋਂ ਇਹ ਹਾਦਸਾ ਹੋਇਆ। ਠੀਕ ਹੈ, ਅਗਰ ਤੁਹਾਨੂੰ ਕੋਈ ਸਪੈਸੀਫਿਕ ਇਨਫੋਰਮੇਸ਼ਨ ਹੈ ਉਹ ਗੱਲ ਹੋਰ ਹੈ, ਬਟ ਇਹ ਵੀ ਸੁਪਰੀਮ ਕੋਰਟ ਦੇ ਆਰਡਰ ਦੇ ਉਲਟ ਹੈ। ਤੁਸੀਂ ਕੀ ਕਰਦੇ ਹੋ ਕਿ ਚਲੋ ਠੀਕ ਹੈ, ਭਾਵੇਂ ਉੱਥੇ ਦਾ ਜਿਹੜਾ ਬਸ਼ਿੰਦਾ ਹੈਗਾ, ਬੰਦਾ ਹੈਗਾ, ਉਹ ਤੁਹਾਡੇ ਇੰਟੈਲੀਜੈਂਸ ਦੇ ਮੁਤਾਬਕ ਉਹ ਉਹ ਹੋਵੇ ਅੱਤਵਾਦੀ ਜਾਂ ਜੋ ਵੀ, ਪਰ ਉਹਦੇ ਜਿਹੜੇ ਘਰ ਵਾਲੇ ਨੇ, ਉਹਦੀ ਬੀਵੀ ਬੱਚੇ ਸਾਰੇ, ਤੇ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਬੇਘਰ ਕਰਕੇ ਤੁਸੀਂ ਕੀ ਹਾਸਲ ਕਰ ਰਹੇ ਹੋ? ਸੋ ਮੇਰਾ ਕਹਿਣ ਦਾ ਮਤਲਬ ਹੈ ਇਹ ਅਸੀਂ ਸਮਝਦੇ ਹਾਂ ਕਿ ਇਹ ਸਾਰੀ ਗੱਲਾਂ ਬਾਤਾਂ ਜਿਹੜੀਆਂ ਨੇ ਨਾ, ਇਹ ਗੱਲਬਾਤਾਂ ਰਾਹੀਂ ਹੀ ਸਾਰੇ ਮਸਲੇ ਹੱਲ ਹੁੰਦੇ ਆ। ਤੇ ਉਮੀਦ ਕਰਦਾ ਹਾਂ ਕਿ ਜਿਹੜੀ ਹੁਣ ਅੱਜ ਦੀ ਵੀ ਕੋਈ ਮੀਟਿੰਗ ਹੋਣੀ ਹੈ ਡੀਜੀਐਮਓਜ਼ ਦੀ ਜਾਂ ਜਿਹਦੀ ਵੀ ਹੋਣੀ ਹੈ, I don't know, ਉਹ ਵੀ ਇਸ ਚੀਜ਼ ਦੇ ਉੱਤੇ ਪੂਰੀ ਨਿਗਰਾਨੀ ਰੱਖਣਗੇ ਕਿ ਇਹ ਜਿਹੜਾ, ਕਿਉਂਕਿ ਦੇਖੋ ਇਹਦਾ ਇਹਦੇ ਨਾਲ ਨਾ ਹੁਣ ਦੇਖੋ ਮੈਂ I don't want to get into the media, ਮਤਲਬ ਇੱਥੇ ਦਾ ਮੀਡੀਆ ਕਹਿ ਰਿਹਾ ਕਿ ਜੀ ਅਸੀਂ ਬੜੀ ਜਿੱਤ ਹਾਸਲ ਕਰ ਲਈ, ਉੱਥੇ ਦਾ ਮੀਡੀਆ ਕਹਿ ਰਿਹਾ ਉਹਨਾਂ ਨੇ ਹਾਸਲ ਕਰ ਲਈ।
ਵੈਸਟਰਨ ਮੀਡੀਆ ਵੀ ਕੁਝ ਮਤਲਬ ਆਪਣੀ ਆਪਣੀਆਂ ਆਪਣੀਆਂ ਟਿੱਪਣੀਆਂ ਦੇ ਰਿਹਾ, ਠੀਕ ਹੈ ਨਾ, ਕਿ ਵੀ ਕਿਸੇ ਦੀ ਜਿੱਤ ਨਹੀਂ ਹਾਸਲ ਹੋਈ, ਸਗੋਂ ਦੋਨੋਂ ਬਰਾਬਰ ਹੀ ਰਹੇ। If anything, ਮਤਲਬ ਉਹ ਤੇ ਉਹ ਤੇ ਕਹਿ ਰਹੇ ਨੇ ਕਿ ਵੀ ਹੁਣ ਜਿੱਦਾਂ ਰਫੇਲ ਦੀ ਗੱਲ ਹੈਗੀ, ਇੱਥੇ ਤੇ ਕਿਸੇ ਨੇ ਹਾਲੇ ਤੱਕ ਐਡਮਿਟ ਨਹੀਂ ਕੀਤਾ ਕਿ ਉਹ ਜਹਾਜ਼ ਇੱਥੇ ਡਿੱਗਿਆ, ਪਰ ਰਫੇਲ ਵਾਲੇ ਆਪ ਹੀ ਆਪਾਂ ਦੇਖ ਲਿਆ ਕਿ ਵੀ ਫ੍ਰੈਂਚ ਫਰਾਂਸ ਵਾਲੇ ਵੀ ਕਹਿ ਰਹੇ ਨੇ ਕਿ ਵੀ ਹਾਂ ਡਿੱਗਿਆ। ਸੋ ਜੇ ਡਿੱਗਿਆ ਤੇ ਕਿਉਂ ਡਿੱਗਿਆ, ਉਹ ਵੀ ਸਾਰੀ ਗੱਲਾਂ ਚਲੋ ਕਦੀ ਨਾ ਕਦੀ ਉੱਭਰ ਕੇ ਆਣਗੀਆਂ ਆਈ ਸਪੋਜ਼, ਤੇ ਨਹੀਂ ਵੀ ਆਣਗੀਆਂ I don't know, ਇਹ ਤੇ ਚਲੋ ਮੀਡੀਆ ਉੱਤੇ ਡਿਪੈਂਡ ਹੈ, ਠੀਕ ਹੈ ਨਾ। ਤੇ ਇਹ ਸਿਕਿਉਰਿਟੀ ਜਿਹੜੀ ਇਹਨਾਂ ਦੀ ਹੈਗੀ, ਉਹ ਉਹ ਜਿਹੜਾ ਡਾਟਾ ਪ੍ਰੋਟੈਕਸ਼ਨ ਐਕਟ ਵੀ ਲੈ ਕੇ ਆ ਰਹੇ ਨੇ ਸਾਰਾ ਕੁਝ, ਚਲੋ ਠੀਕ ਹੈ, that's beside the point. But ਮੇਰਾ ਕਹਿਣ ਦਾ ਭਾਵ ਹੈਗਾ ਕਿ ਸਾਨੂੰ, ਅੱਛਾ ਆਪਾਂ ਗੱਲ ਕੀਤੀ ਟ੍ਰਿਬਿਊਨ ਦੀ, ਟ੍ਰਿਬਿਊਨ ਤੋਂ ਉਹ ਇੱਕ ਇੱਕ ਦੋ ਦਿਨ ਪਹਿਲਾਂ ਮਨੀਸ਼ ਤਿਵਾਰੀ ਸਾਡਾ ਇੱਥੇ ਦਾ ਐਮਪੀ ਹੈ, ਉਹ ਕੀ ਆਰਟੀਕਲ ਲਿਖਦਾ ਹੈ? ਉਹ ਕਹਿੰਦਾ ਜੀ ਪਾਕਿਸਤਾਨ ਨੂੰ ਨੇਸਤੋ ਨਬੂਦ ਕਰ ਦਿਓ। ਉਹਦਾ ਇਹ ਆਰਟੀਕਲ ਸੀਗਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਕਮਾਲ ਦਾ ਬੰਦਾ, ਅਸੀਂ ਤੇਰੀ ਇੱਥੇ ਮਦਦ ਕੀਤੀ ਸੀਗੀ, ਇਹ ਤੂੰ ਇਹ ਇਹ ਕੀ ਇਹ ਕਿਹੜੀ ਚੀਜ਼ ਤੂੰ ਕਹਿਤੀ ਕਿ ਨੇਸਤੋ ਨਬੂਦ ਕਰ ਦਿਓ? ਮੈਂ ਕਿਹਾ ਉਹ ਇਹ ਉਹ ਉਹ ਵੀ ਇੱਕ ਨਿਊਕਲੀਅਰ ਪਾਵਰ ਹੈਗਾ, ਉਹ ਨਿਊਕਲੀਅਰ ਸਟੇਟ ਹੈਗਾ, ਤੇ ਜਿਹੜੇ ਜਿਹੜੇ ਬੰਦੇ ਕਰਨ ਥਾਪੜ ਨਾਲ ਵੀ ਇੰਟਰਵਿਊਜ਼ ਆਪਾਂ ਦੇਖ ਰਹੇ ਸੀਗੇ ਉੱਥੋਂ ਪਾਕਿਸਤਾਨ ਦੇ ਸੀਗੇ, ਉਹ ਕਹਿ ਰਹੇ ਸੀਗੇ ਜਦੋਂ ਅਸੀਂ ਮਰੀ ਜਾਣਾ ਹੈ ਤੇ ਫਿਰ ਸਾਨੂੰ ਨਿਊਕਲੀਅਰ ਇਸਤੇਮਾਲ ਕਰਨ ਚ ਕੀ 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 ਪ੍ਰੋਬਲਮ ਹੋਣੀ ਹੈ ਜਦੋਂ ਅਸੀਂ ਖਤਮ ਹੀ ਹੋ ਰਹੇ ਹਾਂ। ਸੋ ਤੁਸੀਂ ਦੇਖੋ ਤੁਹਾਡੀ ਜਿਹੜੀ ਜੀਓਪੋਲਿਟੀਕਲ ਐਂਡ ਤੁਹਾਡੀ ਜਿਹੜੀ ਹੁਣ ਸਿਚੁਏਸ਼ਨ ਹੈ, ਤੇ ਤੁਸੀਂ ਇੱਕ ਇੱਕ ਤੁਹਾਡਾ ਜਿਹੜਾ ਨੇਬਰ ਹੈ, ਤੁਸੀਂ ਉਹਦੇ ਨਾਲ ਗੱਲਬਾਤ ਕਰੋ ਤਾਂ ਕਿ ਇਹ ਜਿਹੜਾ ਨਿਊਕਲੀਅਰ ਡੈਟਰੈਂਟ ਹੈ ਨਾ, ਇਹ ਇਹ ਹਮੇਸ਼ਾ ਰਵੇ। ਕਿਉਂਕਿ ਇਹ ਤੇ ਕਈ ਬੰਦੇ ਲਿਖ ਰਹੇ ਨੇ ਕਿ ਵੀ ਕੀ ਹੁੰਦਾ ਅਗਰ ਇੱਕ ਕੋਈ ਉੱਥੇ ਟ੍ਰਿਗਰ ਹੈਪੀ ਬੰਦਾ ਅਗਰ ਉਹ ਛੱਡ ਦਿੰਦਾ, ਤੇ ਬਾਹਰਲੇ ਬੰਦਿਆਂ ਨੇ ਵੀ ਇੱਕ ਸਿਨੈਰੀਓ, ਮੈਂ ਪਿੱਛੇ ਵੀਡੀਓ ਦੇਖ ਰਿਹਾ ਸੀਗਾ, ਉਹਨਾਂ ਨੇ ਵੀ ਸਿਨੈਰੀਓ ਪਲੇ ਕੀਤਾ ਹੈ ਕਿ ਵੀ ਅਗਰ ਇਹ ਨਿਊਕਲੀਅਰ ਅਗਰ ਇਹ ਹੋ ਜਾਂਦਾ ਤੇ ਭਾਰਤ ਤੇ ਪਾਕਿਸਤਾਨ ਦਾ ਤੇ ਤਬਾਹੀ ਸੀਗੀ ਸੀਗੀ ਭਾਵੇਂ, ਪਰ ਇਹ ਸਾਰਾ ਕੁਝ ਦੁਨੀਆ ਦੇ ਵਿੱਚ ਬਥੇਰੇ ਮਿਲੀਅਨ ਬੰਦੇ ਉਹੀ ਉਹੀ ਮਰ ਜਾਂਦੇ, ਕਿਉਂਕਿ ਉਹ ਟੈਂਪਰੇਚਰ ਘੱਟ ਹੋ ਜਾਂਦਾ, ਫੈਮਾਈਨਸ ਆ ਜਾਂਦੀਆਂ, ਸਾਰਾ ਕੁਝ ਹੀ ਤਹਿਸ ਨਹਿਸ ਹੋ ਜਾਂਦਾ। ਸੋ ਇਹ ਇਹ ਜਿਹੜਾ ਹੈਗਾ ਆਪਾਂ ਨੂੰ ਨਾ ਜਿਹੜੀ ਜਿਹੜੀ ਲੜਾਈ ਹੈ ਉਹਨੂੰ ਹਰ ਹਾਲਤ ਦੇ ਵਿੱਚ ਰੋਕਣ ਦੇ ਸਾਨੂੰ ਵਸੀਲੇ ਵਰਤਣੇ ਚਾਹੀਦੇ ਨੇ। ਹਾਂ ਠੀਕ ਹੈ, ਜਿਹੜੇ ਬੰਦੇ ਗਲਤ ਕੰਮ ਕਰਦੇ ਨੇ ਉਹਨਾਂ ਨੂੰ ਫੜੋ, ਉਹਨਾਂ ਨੂੰ ਸਜ਼ਾ ਦਿਓ, ਉਹਨਾਂ ਨੂੰ ਤੁਸੀਂ ਉਹਨਾਂ ਨੂੰ ਮਾਰੋ। ਇਹ ਸਾਡੀ ਵੀ ਫਿਤਰਤ ਰਹੀ ਹੈ ਕਿ ਵੀ ਜਿਹੜਾ ਬੰਦਾ ਗਲਤ ਹੈ ਉਹਦੇ ਅਗੇਂਸਟ। ਦੇਖੋ ਗੁਰੂ ਸਾਹਿਬ ਨੇ ਜੇ ਔਰੰਗਜ਼ੇਬ ਦੇ ਉਲਟ ਲੜਾਈ ਲੜੀ ਸੀਗੀ, ਉਹਨਾਂ ਨੇ ਇਸਲਾਮ ਦੇ ਉਲਟ ਨਹੀਂ ਸੀਗੇ। ਜੇ ਉਹ ਪਹਾੜੀ ਰਾਜਿਆਂ ਦੇ ਉੱਤੇ ਉਹਨਾਂ ਪਹਾੜੀ ਰਾਜਿਆਂ ਦੇ ਖਿਲਾਫ ਉਹ ਉਹ ਲੜੇ ਸੀਗੇ ਤਾਂ ਉਹ ਹਿੰਦੂਆਂ ਦੇ ਉਲਟ ਨਹੀਂ ਸੀਗੇ। ਸੋ ਮੇਰਾ ਕਹਿਣ ਦਾ ਮਤਲਬ ਹੈ ਤੁਸੀਂ ਸਾਰੇ ਕਸ਼ਮੀਰੀਆਂ ਨੂੰ ਪਹਿਲੀ ਗੱਲ ਤੇ ਨਾਲ ਲਓ, ਕਿਉਂਕਿ ਹਰ ਇੱਕ ਬੰਦਾ ਹੁਣ ਲਿਖ ਰਿਹਾ। ਹੁਣ ਤੇ ਚਲੋ ਟਰੰਪ ਨੇ ਵੀ ਕਹਿਤਾ ਕਿ ਭਾਈ ਮੈਂ ਕਸ਼ਮੀਰ ਦਾ ਵੀ ਹਸਲੇ ਮਸਲੇ ਲਈ ਮੈਂ ਆਪਣੇ ਆਪ ਨੂੰ ਪੇਸ਼ ਕਰਦਾ, ਆਪਾਂ ਉਹ ਵੀ ਮਸਲਾ ਹੱਲ ਕਰ ਲਈਏ, ਕਿਉਂਕਿ ਜਦ ਤਾਈਂ ਕਸ਼ਮੀਰ ਦਾ ਮਸਲਾ ਨਹੀਂ ਹੱਲ ਹੁੰਦਾ ਇਹ ਤਦ ਤਾਈਂ ਮੇਰਾ ਖਿਆਲ ਹੈ ਇਹ ਚੱਲਦਾ ਰਹੂਗਾ। ਟਾਈਮ ਆ ਗਿਆ ਕਿ ਸਾਨੂੰ ਇਸ ਚੀਜ਼ ਵੱਲ ਗੰਭੀਰਤਾ ਨਾਲ ਸੋਚਣਾ ਚਾਹੀਦਾ ਕਿ ਕਸ਼ਮੀਰ ਦੇ ਮਸਲੇ ਨੂੰ ਆਪਾਂ ਹੱਲ ਕਰੀਏ।
ਤੇ ਤਾਂ ਹੀ ਤਾਂ ਹੀ ਆਪਣੀ ਵੀ ਤਰੱਕੀ ਹੈ, ਭਾਰਤ ਦੀ ਵੀ ਤਰੱਕੀ ਹੈ, ਸਾਰੇ ਪਾਸਿਓਂ ਤਰੱਕੀ ਹੈ। ਦੇਖੋ, ਅਸੀਂ ਤਾਂ ਸਾਹਿਬ ਸਿੰਘ ਜੀ ਬੜੇ ਚਿਰਾਂ ਤੋਂ ਅਸੀਂ ਕਹੀ ਕਹੀ ਜਾ ਰਹੇ ਸੀਗੇ ਕਿ ਵੀ ਖੋਲੋ, ਟ੍ਰੇਡ ਰੂਟਸ ਖੋਲੋ ਤੁਸੀਂ towards Pakistan and then towards Central Asia. ਉਹਦੇ ਨਾਲ ਸਾਰਿਆਂ ਦਾ ਫਾਇਦਾ ਹੈ, ਤੁਹਾਡੀ ਟ੍ਰੇਡ ਦਾ ਫਾਇਦਾ ਹੈ, ਤੁਸੀਂ ਸਾਰੇ ਪਾਸੇ ਤੁਸੀਂ ਮਤਲਬ ਆਪਣੀ ਆਪਣੀ ਖੁਸ਼ਹਾਲੀ ਤੁਸੀਂ ਕਰ ਸਕਦੇ ਹੋ। ਪਰ ਇਹਨਾਂ ਨੇ ਇੰਨੇ ਚਲੋ ਜੀਓਪੋਲਿਟੀਕਲ ਚੀਜ਼ਾਂ ਨੇ, ਨਹੀਂ ਕਰਦੇ। ਇਹਨਾਂ ਨੇ ਪਾਕਿਸਤਾਨ ਨੂੰ ਇੱਕ ਦੁਸ਼ਮਣ ਸਟੇਟ ਵਜੋਂ ਇਹਨਾਂ ਨੇ ਪੇਸ਼ ਕਰਨਾ ਹੀ ਕਰਨਾ ਹੈ। ਕਰੋ, ਜ਼ਰੂਰ ਕਰੋ ਅਗਰ ਤੁਸੀਂ ਬਾਕੀ ਤੁਸੀਂ ਸਮਝਦੇ ਹੋ, ਬਟ ਇਹਦੇ ਨਾਲ ਭਲਾ ਕਿਸੇ ਦਾ ਨਹੀਂ ਹੁੰਦਾ, ਕਿਉਂਕਿ ਜਿੱਥੇ ਜਦੋਂ ਮੈਂ ਪਹਿਲਾਂ ਵੀ ਕਿਹਾ ਸੀਗਾ, ਜਾਨਾਂ ਜਾਣ ਜਾਂਦੀਆਂ ਨੇ ਜਿੱਥੇ ਵੀ ਮਾੜੀਆਂ ਨੇ, ਜਾਨ ਕਿਸੇ ਦੀ ਲੜਾਈ ਲੜਾਈ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ, ਠੀਕ ਹੈ ਨਾ? ਭਾਵੇਂ ਅਗਰ ਤੁਸੀਂ, ਹਾਂ, you can become a rogue state like somebody wrote, like Israel. Israel ਨੇ ਦੇਖੋ ਹੁਣ ਗਾਜ਼ਾ ਦੇ ਵਿੱਚ ਕਿੰਨੀ ਤਬਾਹੀ ਮਚਾਈ ਹੋਈ ਹੈ, ਬੱਚੇ ਬੱਚੇ ਬੀਬੀਆਂ, ਮਤਲਬ ਜਨਾਨੀਆਂ, ਉਹੀ ਵਿਚਾਰੇ ਮਰੀ ਜਾ ਰਹੇ ਨੇ, ਤੇ ਉਹਦੇ ਨਾਲ ਕੀ ਹੱਲ ਹੋਇਆ? ਕੁਝ ਨਹੀਂ ਹੋਇਆ। ਹੁਣ ਤੁਸੀਂ ਉਹੀ ਗੱਲ, ਮੇਰਾ ਕਹਿਣ ਦਾ ਮਤਲਬ ਹੈ, ਅੱਛਾ, ਇੱਥੇ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ, ਦੇਖੋ, ਅਸੀਂ ਵੀ ਇੰਟਰਫੇਥ ਫੋਰਮ ਚੰਡੀਗੜ੍ਹ ਦੇ ਨਾਲ ਮੈਂ ਮੈਂ ਉਹਨਾਂ ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਅਸੀਂ ਇੱਥੋਂ ਨਾ ਤਿੰਨ ਦਿਨ ਪਹਿਲਾਂ ਅਸੀਂ ਇੱਕ ਉਹ ਉਹ ਭੇਜਿਆ ਸੀਗਾ ਪ੍ਰੈਸ ਰਿਲੀਜ਼ ਅਖਬਾਰ ਨੂੰ ਕਿ ਵੀ ਉਹੀ ਗੱਲ ਜਿਹੜੀ ਰਾਇਡੂ ਨੇ ਕੀਤੀ ਹੈ ਕਿ if they it if it was for eye for eye, then the whole world will become blind, Mahatma Gandhi ਦੀ ਗੱਲ ਜਿਹੜੀ ਸੀਗੀ ਅਹਿੰਸਾ ਉੱਤੇ, ਠੀਕ ਹੈ ਨਾ? ਤੇ ਅਸੀਂ ਵੀ ਕਿਹਾ ਸੀਗਾ ਕਿ ਵੀ ਆਹ ਤੁਸੀਂ ਨਾ ਕਰੋ। ਅਸੀਂ ਵੀ ਅਮਨ ਸ਼ਾਂਤੀ ਦੀ ਇੱਕ ਪ੍ਰੈਸ ਰਿਲੀਜ਼ ਦਿੱਤੀ ਸੀਗੀ। ਦੇਖੋ, ਅਖਬਾਰਾਂ ਨੇ ਇੱਥੇ ਸਾਡੀ ਪ੍ਰੈਸ ਰਿਲੀਜ਼ ਕਰਨ ਕੱਢਣ ਤੋਂ ਇਨਕਾਰੀ ਹੋ ਗਏ, ਕਹਿੰਦੇ ਨੇ ਜੀ ਹਾਲੀ ਟਾਈਮ ਨਹੀਂ ਹੈਗਾ, ਕਿਉਂਕਿ ਨੈਰੇਟਿਵ ਕੀ ਬਚ ਗਿਆ ਸੀਗਾ? ਨੈਰੇਟਿਵ ਇਹ ਬਚ ਗਿਆ ਸੀਗਾ ਕਿ ਹਰ ਇੱਕ ਹਿੰਦੁਸਤਾਨੀ ਨਾ ਦੇ ਵਿੱਚ ਇਹ, ਕਿਉਂਕਿ ਆ ਜਿਹੜੇ ਦੂਜੇ ਮੀਡੀਆ ਵਾਲੇ ਨੇ, ਇਹ ਹਰ ਰਾਤ ਨੂੰ ਨਾ ਇਹ ਇਹੋ ਜਿਹੀ ਫਰੈਂਜ਼ੀ ਕਰ ਦਿੰਦੇ ਸੀਗੇ ਕਿ ਹਰ ਇੱਕ ਇੱਥੇ ਨਾਗਰਿਕ ਜਿਹੜਾ ਸੀਗਾ ਨਾ ਕਿ ਵੀ ਹਾਂ ਪਾਕਿਸਤਾਨ ਨੂੰ, ਮਤਲਬ ਜਿਹੜੀ ਗੱਲ ਉਹ ਤਿਵਾਰੀ ਨੇ ਕੀਤੀ ਸੀਗੀ ਕਿ ਨੇਸਤੋ ਨਬੂਦ ਕਰ ਦਿਓ। ਉਹ ਤੁਸੀਂ ਪਹਿਲਾਂ ਇਹ ਤਾਂ ਪਤਾ ਕਰੋ ਕਿ ਵਾਕਈ ਤੁਸੀਂ ਪ੍ਰੂਫ ਦਿਓ ਕਿ ਵੀ ਉਹ ਬੰਦੇ ਜਿਹੜੇ ਸੀਗੇ। ਦੇਖੋ, ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਾਂ ਸਾਹਿਬ ਸਿੰਘ ਜੀ, ਲੋਕੀ ਭੁੱਲ ਗਏ ਨੇ ਬਟ ਅਸੀਂ ਨਹੀਂ ਭੁੱਲਦੇ ਸਿੱਖ, ਕਿ ਜਿਹੜਾ ਦੋ ਹਜ਼ਾਰ ਦੇ ਵਿੱਚ ਚਿੱਤੀ ਸਿੰਘਪੁਰਾ ਚ ਸਾਡੇ ਪੈਂਤੀ ਸਿੱਖਾਂ ਨੂੰ ਮਾਰ ਦਿੱਤਾ ਗਿਆ ਸੀਗਾ, ਠੀਕ ਹੈ ਨਾ? ਉਹ ਉਹਨਾਂ ਉਹ ਜਿਹੜੇ ਬੰਦਿਆਂ ਨੇ ਮਾਰਿਆ ਸੀਗਾ, ਹਾਲੀ ਤੱਕ ਤੇ ਉਹਨਾਂ ਦੀ ਸ਼ਨਾਖਤ ਨਹੀਂ ਹੋਈ ਹੈ ਕਿ ਉਹ ਕੌਣ ਸੀਗੇ ਜਿਨ੍ਹਾਂ ਨੇ ਪੈਂਤੀ ਸਿੱਖਾਂ ਨੂੰ ਮਾਰਿਆ ਸੀਗਾ, ਠੀਕ ਹੈ ਨਾ? ਇਹ ਇਹ ਹਾਲੀ ਤੱਕ ਤੇ ਸਾਨੂੰ ਉਹਦਾ ਨਹੀਂ ਪਤਾ ਲੱਗਿਆ। ਅੱਛਾ, ਉਸ ਟਾਈਮ ਚਲੋ ਭਾਵੇਂ ਵਾਜਪਾਈ ਦੀ ਸਰਕਾਰ ਸੀਗੀ, ਬਟ ਉਸ time for whatever reason, I am not saying ਕਿ ਸਿੱਖ ਹੋਣ ਕਾਰਨ ਜਾਂ ਵਟਐਵਰ ਰੀਜ਼ਨ, ਬਟ ਜਾਂ ਉਹਨੇ ਆਪਣੀ ਸੂਝ-ਬੂਝ ਵਰਤੀ, ਉਹਨੇ ਪਾਕਿਸਤਾਨ ਉੱਤੇ ਅਟੈਕ ਨਹੀਂ ਕੀਤਾ, ਕਿਉਂਕਿ ਉਹ ਵੀ ਸਾਡੇ ਸੀਗੇ ਸਿੱਖ। ਸਿੱਖ ਆਫਟਰ ਆਲ ਇੱਥੇ ਦਾ ਸਿਟੀਜ਼ਨ ਹੀ ਹੈ। ਉਹ ਪੈਂਤੀ ਮਾਰਤੇ ਸੀਗੇ ਨਜਾਇਜ਼ ਹੀ, ਉਸ ਟਾਈਮ ਤੇ ਕੁਝ ਨਹੀਂ ਹੋਇਆ। ਸੋ ਇਹ ਮੈਂ ਗੱਲ ਕਹਿ ਰਿਹਾ ਕਿ ਇਹ ਇਸ ਇਸ ਚੀਜ਼ ਦਾ ਜਿਹੜਾ ਸੋਚਣ ਵਾਲੀ ਗੱਲ ਹੈ ਆਬਜੈਕਟਿਵਲੀ ਕਿ ਹੋ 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 ਕਿੱਦਾਂ ਰਿਹਾ। ਅੱਛਾ, ਹੁਣ ਜਿਹੜੀ ਗੱਲ ਨਿਕਲੀ ਹੈ, ਜਿਹੜੀ ਐਟਲੀਸਟ ਪੇਪਰਾਂ ਨਿਕਲ ਰਹੀ ਹੈ, ਜੋ ਵੀ ਹੈ, ਇਹ ਹੈਗਾ ਕਿ ਵੀ ਹੁਣ ਏਦਾਂ ਹੈ ਕਿ ਹੁਣ ਕੋਈ ਵੀ ਹਾਦਸਾ ਹੋਊਗਾ ਤੇ ਸਾਨੂੰ ਜੋ ਖਬਰ ਮਿਲ ਰਹੀ ਹੈ ਕਿ ਅਸੀਂ ਜੀ ਪਾਕਿਸਤਾਨ ਉੱਤੇ ਅਟੈਕ ਕਰ ਸਕਦੇ ਹਾਂ। ਅਰੇ ਭਾਈ, ਤੁਸੀਂ ਮਤਲਬ ਅਗਰ ਹਾਦਸਾ ਅਗਰ ਕੋਈ ਮਤਲਬ ਉਵੇਂ ਮਤਲਬ ਜਿਹਨੂੰ ਕਹਿੰਦੇ ਨੇ ਬੇਵਕੂਫ ਬੰਦਾ ਉੱਥੇ ਕਰ ਦਿੰਦਾ ਹੈ ਤੇ ਉਹਦਾ ਪਾਕਿਸਤਾਨ ਨਾਲ ਕੋਈ ਤਾਲੁਕ ਨਹੀਂ ਹੈਗਾ, ਠੀਕ ਹੈ ਨਾ? ਤੇ ਤੁਸੀਂ ਕਹੋਗੇ ਜੀ ਅਸੀਂ ਅਸੀਂ ਸਿੱਧਾ ਹੀ ਜਿਹੜਾ ਵੀ ਅੱਛਾ ਹਾਦਸਾ ਹੋਊਗਾ, ਜਿੱਥੇ ਵੀ ਹੋਊਗਾ, ਅਸੀਂ ਸਿੱਧਾ ਜੀ ਅਸੀਂ ਹੁਣ ਸਾਡੇ ਕੋਲ ਰਾਈਟ ਹੈਗਾ ਕਿ ਅਸੀਂ ਅਸੀਂ ਪਾਕਿਸਤਾਨ ਉੱਤੇ ਅਟੈਕ ਕਰ ਦੇਣਾ। ਹੁਣ ਇਹ ਕਿਹੋ ਜਿਹਾ ਤੁਸੀਂ ਇੱਕ ਨੈਰੇਟਿਵ ਜਿਹਾ ਬੱਝ ਲਿਆ ਕਿ ਅੱਛਾ ਕੱਲ ਨੂੰ ਇੱਥੇ ਬਾਈ ਚਾਂਸ ਰੱਬ ਨਾ ਕਰੇ ਹੋ ਵੀ ਜਾਏ ਤੇ ਫਿਰ ਤੁਸੀਂ ਫਿਰ ਉਹੀ ਸਥਿਤੀ ਤੇ ਲਿਆਓਗੇ ਕਿ ਵੀ ਆਹ ਦੋਨੋਂ ਜਿਹੜੀ ਨਿਊਕਲੀਅਰ ਪਾਵਰ ਨੇ ਇੱਕ ਦੂਜੇ ਦੇ ਉਲਟ ਖੜ ਜਾਣਗੇ। ਤੇ ਉਹ ਇਹ ਇਹ ਸਾਰੀ ਜਿਹੜੀ ਗੱਲਾਂ ਨੇ ਨਾ, ਮੈਂ ਉਮੀਦ ਰੱਖਦਾ ਕਿ ਐਜ਼ ਮੈਚੁਰ ਪੀਪਲ ਕੱਲੇ ਇਕੱਠੇ ਬੈਠ ਕੇ, ਜਿੱਦਾਂ ਕਹਿ ਰਹੇ ਤੁਸੀਂ ਕਹਿੰਦੇ ਟੇਬਲ ਦੇ ਉੱਤੇ ਹੁਣ ਮੀਟਿੰਗ ਹੋਣੀ ਹੈ, ਇਹ ਟੇਬਲ ਉੱਤੇ ਮੈਚੁਰ ਬੰਦੇ ਬਣ ਕੇ ਇਹ ਇੱਕ ਇਹੋ ਜੀ ਮੇਰੇ ਹਿਸਾਬ ਨਾਲ ਕੋਈ ਮੀਟਿੰਗ ਹੋਵੇ ਜਿੱਥੇ ਮਤਲਬ ਠੀਕ ਹੈ ਦੁਸ਼ਮਣੀ ਤੁਹਾਡੀ ਰਹੀ ਹੈ, ਆਪਣਾ ਕਹਿ ਸਕਦੇ ਹਾਂ ਕਿ ਸੰਤਾਲੀ ਤੋਂ ਬਾਅਦ ਫॉर ਵਟਐਵਰ ਰੀਜ਼ਨ ਸਾਡੀ ਦੁਸ਼ਮਣੀ ਰਹੀ ਹੈ, ਬਟ ਦੁਸ਼ਮਣ ਨੂੰ ਦੋਸਤ ਬਣਦਿਆਂ ਵੀ ਆਪਾਂ ਨੂੰ ਉਸ ਪਾਸੇ ਤੁਰਨਾ ਚਾਹੀਦਾ ਕਿਉਂਕਿ ਉਹਦੇ ਵਿੱਚ ਸਾਰਿਆਂ ਦਾ ਫਾਇਦਾ ਹੈ ਜੇ ਅਮਨ ਸ਼ਾਂਤੀ ਹੋਏਗੀ। ਦੇਖੋ, ਮੈਂ ਕਈ ਸਟ੍ਰੈਟੇਜਿਕ ਸੈਮੀਨਾਰ ਅਟੈਂਡ ਵੀ ਕੀਤੇ ਨੇ, ਹਰ ਇੱਕ ਵੈਟਰਨ, ਹਰ ਇੱਕ ਬੰਦਾ ਕਹਿੰਦਾ ਜੇ ਪਾਕਿਸਤਾਨ ਇੱਕ ਫੇਲਡ ਸਟੇਟ ਬਣ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਉਹਦਾ ਉਹਦਾ ਖਮਿਆਜ਼ਾ ਸਾਨੂੰ ਹੀ ਭੁਗਤਣਾ ਪੈਣਾ। ਉਹ ਸੌ ਮਿਲੀਅਨ ਬੰਦਾ ਜਾਏਗਾ ਕਿੱਥੇ? ਤੁਹਾਡੇ ਸਿਰ ਤੇ ਹੀ ਆ ਕੇ ਬੈਠੇਗਾ ਅਗਰ ਤੁਸੀਂ ਪਾਕਿਸਤਾਨ ਨੂੰ ਵੀ ਫੇਲਡ ਸਟੇਟ ਬਣਾ ਦਿੰਦੇ ਹੋ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਸਾਰੀ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਆਪਾਂ। ਠੀਕ ਹੈ, ਜਿਹੜੇ ਬੰਦੇ ਗਲਤ ਨੇ ਅਸੀਂ ਸਾਰੇ ਨਾਲ ਕਿ ਉਹਨਾਂ ਨੂੰ ਤੇ ਤੁਹਾਨੂੰ ਫੜਨਾ ਚਾਹੀਦਾ, ਉਹਨਾਂ ਨੂੰ ਠੋਕਣਾ ਚਾਹੀਦਾ, ਉਹਨਾਂ ਨੂੰ ਜੋ ਮਰਜ਼ੀ ਕਰੋ। ਤੇ ਜਿਹੜੇ ਬੰਦੇ ਨਿਹੱਥੇ ਬੰਦਿਆਂ ਨੂੰ ਮਾਰਦੇ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਠੀਕ ਹੈ ਨਾ? ਪਰ ਜਿਹੜਾ ਪਰ ਅਗਰ ਤੁਸੀਂ ਇੱਕ ਵਿਦਆਊਟ ਐਨੀ ਜਿਹਨੂੰ ਕਹਿੰਦੇ ਨੇ ਉਹ ਉਹੀ ਤੁਸੀਂ ਇੱਕ you know proof ਦੇ ਬਤੌਰ ਤੁਸੀਂ ਕੁਝ ਦੱਸਿਆ ਨਹੀਂ, ਤੇ ਹੁਣ ਦੋ ਸੌ ਕਿਲੋਮੀਟਰ ਦੀ ਗੱਲ ਮੈਂ ਕੀਤੀ, ਮੈਂ ਉਹ ਆਏ ਵੀ ਤੇ ਉਸ ਤੋਂ ਬਾਅਦ ਗਾਇਬ ਵੀ ਹੋ ਗਏ। ਹੁਣ ਉਹ ਕਿੱਥੇ ਗਏ ਨੇ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ ਕਿ ਕੌਣ ਨੇ। ਫਿਰ ਇਹ ਆ ਗਿਆ ਕਿ ਜੀ ਉਹ ਬੰਦਾ ਜਿਹੜਾ ਉੱਥੇ ਚਲਾ ਰਿਹਾ ਸੀਗਾ ਬੈਸਰਨ ਚ, ਜਿਹੜਾ ਆਪਰੇਟਰ ਸੀਗਾ ਟੂਰਿਜ਼ਮ ਵਾਲਾ, ਕਿ ਵੀ ਉਹਨੇ ਦੱਸਿਆ ਨਹੀਂ, ਹਾਲਾਂਕਿ ਉਹ ਵੀ ਉਹ ਵੀ ਸਪਸ਼ਟ ਹੋ ਗਿਆ। ਫਿਰ ਇਹਨਾਂ ਨੇ ਵਾਇਰ ਦੀ ਵੀ ਕੋਈ ਵੀਡੀਓ ਵੀਡੀਓ ਖਤਮ ਕਰਤੀਆਂ। ਮੈਂ ਕਿਹਾ ਤੁਸੀਂ ਪ੍ਰੈਸ ਵਾਲਿਆਂ ਨੇ ਉਹਦੇ ਉੱਤੇ ਆਬਜੈਕਸ਼ਨ ਕੀਤਾ ਤੇ ਫਿਰ ਉਹ ਵਾਇਰ ਨੇ ਵੀ ਆਪਣੀ ਉਹ ਪਤਾ ਨਹੀਂ ਕਿਹੜੀ ਵੀਡੀਓ ਸੀਗੀ, ਮੈਂ ਤੇ ਵੇਖੀ ਨਹੀਂ ਸੀਗੀ, ਉਹ ਮੈਂ ਪੜ੍ਹਨ ਚ ਆਇਆ ਕਿ ਫਿਰ ਉਹਨਾਂ ਨੇ ਫਿਰ ਉਹਨਾਂ ਦਾ ਅਕਾਊਂਟ ਓਪਨ ਕਰਤਾ। ਬਟ ਕਹਿਣ ਦਾ ਮੇਰਾ ਭਾਵ ਹੈਗਾ ਕਿ ਤੁਸੀਂ ਨਾ ਲੋਕੀ ਜਿਹੜੇ ਨੇ ਆਪਣਾ ਜਿਹੜਾ ਨੈਰੇਟਿਵ ਹੈਗਾ ਨਾ, ਤੁਹਾਨੂੰ ਇੱਕ ਆਬਜੈਕਟਿਵ ਤੌਰ ਤਰੀਕੇ ਤੇ ਆਪਣੇ ਆਪ ਨੂੰ ਵਿਚਰਨਾ ਚਾਹੀਦਾ ਹੈ। ਤੁਸੀਂ ਖੁੱਲੇ ਦਿਲ ਨਾਲ ਤੇ ਦਿਮਾਗ ਨਾਲ ਸੋਚੋ ਕਿ ਆਪਾਂ ਐਕਸ਼ਨ ਕੀ ਕਰ ਰਹੇ ਹਾਂ ਤੇ ਇਸ ਐਕਸ਼ਨ ਦਾ ਅਸਰ ਕੀ ਹੋ ਸਕਦਾ ਤੇ ਉਸ ਐਕਸ਼ਨ ਦੇ ਵਿੱਚ ਕੌਣ ਕੌਣ ਕਿੰਨਾ।
ਹੂੰ ਮੈਂ ਮੈਂ ਗੁਰਪ੍ਰੀਤ ਸਿੰਘ ਜੀ ਇੱਕ ਮੈਂ ਇੱਕ ਮੈਂ ਇੱਕ ਮੈਂ ਇੱਕ ਇੱਕ ਸਵਾਲ ਮੈਂ ਇੱਕ ਮੈਂ ਇੱਕ ਅੰਤਲਾ ਸਵਾਲ ਤੁਹਾਨੂੰ ਪੁੱਛਣਾ ਚਾਹੁੰਦਾ ਆ, ਤੁਸੀਂ ਜ਼ਰੂਰ ਬਰੀਫਲੀ ਇਹ ਮੈਨੂੰ ਐਕਸਪਲੇਨ ਕਰਿਓ, ਕਿਉਂਕਿ ਸਮੇਂ ਦੀ ਵੀ ਕੁਝ ਨਜ਼ਾਕਤ ਹੈ, ਪੰਜ ਵੱਜਣ ਵਾਲੇ ਆ, ਉਸ ਤੋਂ ਪਹਿਲਾਂ ਪਹਿਲਾਂ ਮੈਂ ਸਾਡੀ ਚਾਹਤ ਹੈ ਕਿ ਅਸੀਂ ਇਹ ਡਿਸਕਸ਼ਨ ਖਤਮ ਕਰੀਏ। ਪਰ ਉਹਦੇ ਨਾਲ ਨਾਲ ਮੈਂ ਜ਼ਰੂਰ ਜਾਣਨਾ ਚਾਹੁੰਦਾ ਹਾਂ ਕਿ ਅਮਰੀਕਾ ਦਾ ਵਿੱਚ ਆਉਣਾ, ਅਮਰੀਕਾ ਦੀ ਵਿਚੋਲਗੀ ਕਰਨਾ, ਅਮਰੀਕਾ ਕਿਉਂ ਵਿੱਚ ਆਉਂਦਾ ਹੈ, ਇਹਦੇ ਬਾਰੇ ਜ਼ਰੂਰ ਤੁਸੀਂ ਬਰੀਫਲੀ ਐਕਸਪਲੇਨ ਕਰਿਓ ਕਿ ਤੁਹਾਡੇ ਕੀ ਵਿਚਾਰ ਨੇ।
ਦੇਖੋ, ਜਿਹੜੇ ਬਾਹਰਲੇ, ਜਿਹੜੀ ਵੀਡੀਓ ਮੈਂ ਹੁਣੇ ਤੁਹਾਨੂੰ ਜ਼ਿਕਰ ਕੀਤਾ ਸੀਗਾ, ਜਿਹੜੇ ਬਾਹਰਲੇ ਬੰਦਿਆਂ ਨੇ ਇੱਕ ਪਲੇ ਆਊਟ ਕੀਤਾ ਸੀਗਾ ਕਿ ਰੱਬ ਨਾ ਕਰੇ ਇੱਥੇ ਨਿਊਕਲੀਅਰ ਵਾਰ ਹੋ ਜਾਂਦੀ ਹੈ, ਠੀਕ ਹੈ ਨਾ, ਉਹਨਾਂ ਨੇ ਪਲੇ ਆਊਟ ਕੀਤਾ ਸੀਗਾ ਕਿ ਵੀ ਇਹਦਾ ਅਸਰ ਜਿਹੜਾ ਹੈਗਾ, ਜਿਹੜਾ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ, ਇਹਦੀ ਜਿਹੜੀ ਤਬਾਹੀ ਪਾਕਿਸਤਾਨ, ਹਿੰਦੁਸਤਾਨ, ਭਾਰਤ ਦੇ ਵਿੱਚ ਤੇ ਜਿਹੜੀ ਹੈਗੀ ਸੋ ਹੋਏਗੀ, ਪਰ ਇਹਦਾ ਜਿਹੜਾ ਅਸਰ ਹੈ ਪੂਰੀ ਦੁਨੀਆ ਦੇ ਵਿੱਚ ਫੈਲੇਗਾ, ਠੀਕ ਹੈ ਨਾ।
ਹੂੰ ਹੂੰ
ਸੋ ਇਹ ਚੀਜ਼ਾਂ ਲੋਕਾਂ ਨੇ ਪਲੇ ਆਊਟ ਕੀਤੀਆਂ ਹੋਈਆਂ ਨੇ।
ਹੂੰ
ਸ਼ਾਇਦ ਇਸੀ ਕਰਕੇ ਵੀ ਉਹਨਾਂ ਨੇ ਵੀ ਸੋਚਿਆ ਹੋਣਾ ਕਿ ਵੀ ਆਹ ਹੋ ਕੀ ਰਿਹਾ, ਕਿ ਅਗਰ ਇਹੋ ਜਿਹੀ ਨੌਬਤ ਨਾ ਆ ਜਾਏ ਤੇ ਮੇਰਾ ਖਿਆਲ ਅਮਰੀਕਾ ਨੇ ਵੀ ਆਪਣਾ ਫਿਰ, ਕਿਉਂਕਿ ਦੇਖੋ ਦੋ ਇੱਕ ਇੱਕ ਦਿਨ ਪਹਿਲਾਂ ਹੀ ਮੇਰਾ ਖਿਆਲ ਉਹਨਾਂ ਦੇ ਉਪ ਰਾਸ਼ਟਰਪਤੀ ਨੇ ਵੈਂਸ ਨੇ ਕਿਹਾ ਸੀਗਾ ਕਿ ਵੀ ਇਹ ਆਪਸ ਵਿੱਚ ਤੁਹਾਡੀ ਗੱਲਬਾਤ ਹੈ, ਤੁਸੀਂ ਆਪਸ ਵਿੱਚ ਇਹਨੂੰ ਨਜਿੱਠੋ, ਇਹਨੂੰ ਆਪਸ ਵਿੱਚ ਤੁਸੀਂ ਰਿਜ਼ੋਲਵ ਕਰੋ।
ਹੂੰ ਹੂੰ
ਪਰ ਅਗਲੇ ਦਿਨ ਹੀ ਪਤਾ ਲੱਗਿਆ ਕਿ ਵੀ ਅਮਰੀਕਾ ਇਹਦੇ ਵਿੱਚ ਫਿਰ ਸ਼ਾਮਲ ਹੋ ਗਿਆ ਤੇ ਉਹਨਾਂ ਨੇ ਸਾਰਿਆਂ ਨਾਲ ਗੱਲਬਾਤ ਕੀਤੀ ਤੇ ਚਲੋ ਰੱਬ ਦੀ ਮਿਹਰ ਨਾਲ ਦੋਨੋਂ ਪਾਸੇ ਲੋਕਾਂ ਨੇ ਸਿਆਣਪ ਵਰਤੀ ਤੇ ਆਪਣੇ ਆਪ ਨੂੰ ਇਸ ਚੀਜ਼ ਤੋਂ ਅਗਾਂਹ ਤੁਰਨ ਤੋਂ ਮਤਲਬ ਬਚਾ ਲਿਆ, ਜਿਹਦੇ ਵਿੱਚ ਜਾਨੀ ਨੁਕਸਾਨ, ਮਾਲੀ ਨੁਕਸਾਨ, ਜੋ ਮਰਜ਼ੀ ਤੁਸੀਂ ਕਹਿ ਲਓ, ਉਹ ਸਾਰੀ ਚੀਜ਼ਾਂ ਨੂੰ ਢਲ ਪਾਇਆ।
ਹੂੰ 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 ਹੂੰ
ਸੋ ਮੈਂ ਤੇ ਹਾਲੀ ਵੀ ਸਮਝਦਾ ਕਿ ਲੜਾਈ ਜਿਹੜੀ ਹੈ ਉਹ ਕਿਸੇ ਚੀਜ਼ ਦਾ ਹੱਲ ਨਹੀਂ ਹੈ।
ਠੀਕ ਹੈ।
ਗੱਲਬਾਤ ਕਰੋ, ਜਿੱਥੇ ਜਿੱਥੇ ਤੁਹਾਡੀਆਂ ਕੁਝ ਸਮੱਸਿਆਵਾਂ ਨੇ ਉਹਨਾਂ ਨੂੰ, ਜਿੱਦਾਂ ਤੁਸੀਂ ਕਹਿੰਦੇ ਔਨ the table ਬੈਠ ਕੇ ਉਹਨਾਂ ਨੂੰ ਡਿਸਕਸ ਕਰੋ। ਇਹ ਕਹੋ ਕਿ ਜੀ ਆਹ this is not correct, ਆਹ ਨਹੀਂ ਹੈ, ਆਹ ਨਹੀਂ ਹੈ, ਤੇ ਤੁਸੀਂ ਥਰਡ ਪਾਰਟੀ ਇੰਟਰਵੈਂਸ਼ਨ ਕਰਾਣੀ ਵੀ ਹੈ। ਹੁਣ ਜਿੱਦਾਂ ਅਗਰ ਟਰੰਪ ਨੇ ਕਹਿ ਦਿਆ ਕਿ ਵੀ ਕਸ਼ਮੀਰ ਦੇ ਮਸਲੇ ਉੱਤੇ ਵੀ ਜੇ ਸਾਨੂੰ ਇਨਵੋਲਵ ਕਰ ਲਓ ਤੇ ਅਸੀਂ ਤਿਆਰ ਹਾਂ।
ਹੂੰ
ਠੀਕ ਹੈ, ਸਾਡਾ ਹਮੇਸ਼ਾ ਇਹੀ ਨਜ਼ਰੀਆ ਰਿਹਾ ਕਿ ਵੀ ਨਹੀਂ, ਅਸੀਂ ਕੋਈ ਥਰਡ ਪਾਰਟੀ ਇਨਵੋਲਵਮੈਂਟ ਨਹੀਂ ਚਾਹੁੰਦੇ, ਬਟ ਹੁਣ ਦੇਖੋ ਥਰਡ ਪਾਰਟੀ ਇਨਵੋਲਵਮੈਂਟ ਤੇ ਹੋਈ ਨਾ, ਜਿਹੜੀ ਲੜਾਈ ਰੁਕ ਗਈ ਉਹ ਥਰਡ ਪਾਰਟੀ ਇਨਵੋਲਵਮੈਂਟ ਨਾਲ ਹੀ ਰੁਕੀ ਹੈ ਨਾ, ਜਿਹੜੀ ਪਹਿਲਾਂ ਸੱਤ ਤਰੀਕ ਤੋਂ ਲੈ ਕੇ ਤੇ ਅਗਲੇ ਦੋ ਤਿੰਨ ਦਿਨ ਕਾਫੀ ਖਤਰਨਾਕ ਇਹੋ ਜਿਹੇ ਬਣ ਗਏ ਸੀਗੇ, ਹਾਲਾਤ ਬਣ ਗਏ ਸੀਗੇ।
ਹੂੰ ਹੂੰ ਹੂੰ
ਸੋ ਇਹ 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 ਸਾਰਾ ਇਹ ਸਾਰਾ ਜਿਹੜਾ ਕੰਮ ਹੈਗਾ, ਗੱਲਬਾਤ ਕੀਤਿਆਂ ਰਾਹੀਂ, ਹੁਣ ਆਰਬਿਟਰੇਟਰਸ ਵੀ ਏਦਾਂ ਹੀ ਹੁੰਦੇ ਨੇ, ਅਗਰ ਕੁਝ ਡਿਫਰੈਂਸ ਆਫ ਓਪੀਨੀਅਨਸ ਹੁੰਦੀਆਂ ਨੇ ਤੇ ਆਰਬਿਟ੍ਰੇਸ਼ਨ ਦੇ ਵਿੱਚ ਵੀ ਇਹੀ ਹੁੰਦਾ ਨਾ, ਇੱਕ ਆਰਬਿਟਰੇਟਰ ਹੁੰਦਾ, ਉਹ ਬੈਠ ਕੇ ਤੇ ਫੈਸਲਾ ਕਰਦਾ ਹੈ ਦੋਨੋਂ ਪਾਸਿਆਂ ਦੀ ਗੱਲਬਾਤ ਸੁਣ ਕੇ।
ਹੂੰ
So it is not a bad idea.
ਹੂੰ
U N ਵੀ ਤੁਹਾਡੇ ਕੋਲ ਹੈਗਾ, ਸਾਰੇ ਪਾਸੇ ਹੈਗਾ, ਪੀਸ ਬਾਡੀਜ਼ ਨੇ, ਤੁਸੀਂ ਉਹਨਾਂ ਨਾਲ ਬੈਠੋ। ਤੁਸੀਂ ਹਾਂ, ਇੰਨੀ ਗੱਲ ਹੈ ਕਿਉਂਕਿ ਆਪਣੇ ਮਨ ਵਿੱਚ ਜ਼ਰੂਰ ਹੋਣਾ ਚਾਹੀਦਾ ਕਿ ਆਪਾਂ ਇਹਦੇ ਤੇ ਪੋਲਿਟਿਕਸ ਨਹੀਂ ਖੇਡਣੀ, ਠੀਕ ਹੈ ਨਾ, ਕਿ ਅਸੀਂ ਅਸੀਂ ਆਪਣੀ ਆਵਾਮ ਨੂੰ, ਉਹ ਉੱਥੇ ਕਹਿਣਗੇ ਅਸੀਂ ਆਪਣੀ ਆਵਾਮ ਨੂੰ ਆਪਣੇ ਪਾਸੇ ਕਰੀਏ, ਤੁਸੀਂ ਕਹੋ ਅਸੀਂ ਆਪਣੇ ਇੱਥੇ ਜੀ ਬੰਦਿਆਂ ਨੂੰ ਅਸੀਂ ਆਪਣੇ ਪਾਸੇ ਕਰੀਏ, ਇਹ ਪੋਲਿਟਿਕਸ ਖੇਡ ਕੇ ਕਿ ਜੀ ਅਸੀਂ ਬੜੇ ਤਗੜੇ ਹਾਂ ਜੀ, ਅਸੀਂ ਆਹ ਕਰ ਦਿੰਦੇ ਹਾਂ, ਅਸੀਂ ਉਹ।
ਹੂੰ
ਇਹ ਪੋਲਿਟਿਕਸ ਨੂੰ ਛੱਡੋ, ਆਪਾਂ ਆਪਾਂ ਮਨੁੱਖਤਾ ਵੱਲ ਆਪਣਾ ਆਪਣਾ ਧਿਆਨ ਅਸੀਂ ਕੇਂਦਰਿਤ ਕਰੀਏ ਤੇ ਜਿੱਥੇ ਤੱਕ ਹੋ ਸਕੇ ਅਸੀਂ ਇਹੋ ਜਿਹੀ ਸਥਿਤੀ ਅਗਾਂਹ ਨਾ ਆਵੇ, ਅਸੀਂ ਉਸ ਵੱਲ ਅਸੀਂ ਆਪਣੇ ਆਪ ਨੂੰ ਤੋਰੀਏ।
ਹੂੰ ਠੀਕ ਹੈ, ਬਿਲਕੁਲ ਇਹ ਉਹ ਸਿਚੁਏਸ਼ਨ ਹੈ। ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਵੇਖਣ ਵਾਲੀ ਗੱਲ ਹੈ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।